ਜਿਹੜੇ ਮੇਰੇ ਵੀਰ ਖੇਤਾਂ ਦੇ ਵਿੱਚ ਵੇਲੇ ਕੁਵੇਲੇ ਕੰਮ ਕਰਦੇ ਨੇ ਖੇਤੀਬਾੜੀ ਦਾ, ਉਹਨਾਂ ਲਈ ਇਹ ਜ਼ਰੂਰੀ ਸੂਚਨਾ। ਅੱਜ ਸਵੇਰੇ ਸਵੇਰੇ ਦੀ ਘਟਨਾ, ਪਿੰਡ ਸੇਖਾ ਵਿੱਚ ਇੱਕ ਨੌਜਵਾਨ ਤੇ ਜੰਗਲੀ ਸੂਰ ਨੇ ਹਮਲਾ ਕਰ ਦਿੱਤਾ। ਬਹੁਤ ਜ਼ਿਆਦਾ ਉਸ ਵੀਰ ਦੇ ਦੰਦ ਮਾਰੇ। ਉਹ ਤਾਂ ਕੁਝ ਬੰਦਿਆਂ ਦੀ ਨਿਗਾਹ ਪੈ ਗਈ, ਜਿਹਦੇ ਕਰਕੇ ਉਸ ਨੌਜਵਾਨ ਦੀ ਜਾਨ ਬਚ ਗਈ। ਜਦੋਂ ਵੀ ਤੁਸੀਂ ਵੇਲੇ ਕੁਵੇਲੇ ਆਪਣੇ ਖੇਤ ਦੇ ਵਿੱਚ ਕੰਮ ਕਰਦੇ ਹੋ ਤਾਂ ਕੋਈ ਨਾ ਕੋਈ ਹਥਿਆਰ ਜ਼ਰੂਰ ਰੱਖੋ, ਕਿਉਂਕਿ ਜਾਨਵਰ ਦਾ ਪਤਾ ਨਹੀਂ ਹੁੰਦਾ ਕਿਹੜੇ ਵੇਲੇ ਹਮਲਾ ਕਰਦੇ। ਤੁਹਾਨੂੰ ਪਤਾ ਹੀ ਆ ਵੀ ਖੇਤਾਂ ਦੇ ਵਿੱਚ ਕੁਝ ਨਾ ਕੁਝ ਜੰਗਲੀ ਇਹ ਸੂਰ ਜਿਹੜੇ ਜਾਨਵਰ ਰਹਿੰਦੇ ਨੇ। ਅਸੀਂ ਨੇ ਆਪਣੀ ਜਾਨ ਦਾ ਬਚਾਅ ਆਪ ਕਰਨਾ। ਇਹ ਵੀਡੀਓ ਨੂੰ ਕਰ ਦਿਓ ਸ਼ੇਅਰ ਦੱਬ ਕੇ, ਜਿਹੜੇ ਵੀ ਮੇਰੇ ਵੀਰ ਖੇਤਾਂ ਦਾ ਕੰਮ ਕਰਦੇ ਨੇ ਵੇਲੇ ਕੁਵੇਲੇ, ਉਹਨਾਂ ਤੱਕ ਪਹੁੰਚ ਜੇ।